ਮੈਂ ਹੌਬੀ ਧਾਲੀਵਾਲ ਆਂ, ਮੈਂ ਖਾਸਾ ਵੱਡਾ ਆਦਮੀ ਆਂ। ਮੇਰੇ ਨਾਲ ਗੱਲ ਕਰਨ ਵਾਸਤੇ ਖਾਸੀ ਜੁਰਤ ਚਾਹੀਦੀ ਹੈ।
ਤੋ ਅਦਾਕਾਰ ਹੌਬੀ ਧਾਲੀਵਾਲ ਜੀ ਮੰਗ ਰਹੇ ਸੀ।
ਜਿਹੜਾ ਕੋਈ ਇਹ ਸੋਚਦਾ ਨਾ ਵੀ ਹੌਬੀ ਨੂੰ ਰਹਿਣ ਦਿਓ।
Thank you sir. Sir, IG sir ਕਹਿੰਦੇ ਰਹਿਣ ਦਿਓ।
ਔਰ ਇਸ ਮੰਚ ਤੇ ਨਹੀਂ, ਹੁਣ ਰਹਿਣ ਹੀ ਦਿਓ।
ਸਰ, ਤੁਸੀਂ ਚੱਲਣਾ ਹੀ ਚੱਲਣਾ। ਤੁਹਾਡੇ ਤੋਂ ਬਿਨਾਂ ਤੇ ਸਰ ਚੱਲਿਆ ਨਹੀਂ ਜਾਣਾ।
ਅੱਜ ਤੋਂ ਬਾਅਦ ਚੱਲੇਗਾ ਨਹੀਂ। ਮੈਂ ਤਾਂ 100 ਫਿਲਮਾਂ ਕੀਤੀਆਂ ਨੇ ਤੇ ਸੱਤ ਕੁ ਮੈਂ ਬਾਲੀਵੁੱਡ ਦੀਆਂ ਫਿਲਮਾਂ ਕੀਤੀਆਂ ਨੇ। ਮੈਂ ਹੌਬੀ ਧਾਲੀਵਾਲ ਆਂ, ਮੈਂ ਖਾਸਾ ਵੱਡਾ ਆਦਮੀ ਆਂ। ਮੇਰੇ ਨਾਲ ਗੱਲ ਕਰਨ ਵਾਸਤੇ ਖਾਸੀ ਜੁਰਤ ਚਾਹੀਦੀ ਹੈ। ਜਿਹੜਾ ਕੋਈ ਇਹ ਸੋਚਦਾ ਨਾ ਵੀ ਹੌਬੀ ਨੂੰ ਰਹਿਣ ਦਿਓ। ਔਰ ਇਸ ਮੰਚ ਤੇ ਛੱਡੋ ਪਰੇ।
ਕਹਿਣ ਤੇ ਉੱਜੜਦੇ ਨਹੀਂ ਅਸੀਂ। ਤੇਰੇ ਕਹਿਣ ਤੇ ਸਾਡਾ ਵਾਲ ਵੀ ਵਿੰਗਾ ਨਹੀਂ ਹੁੰਦਾ ਤੇ ਅਸੀਂ ਹੁਣ ਹੋਣ ਵੀ ਨਹੀਂ ਦਿੰਦੇ। ਸਹੁੰ ਲੱਗੇ, ਮੈਨੂੰ ਚਾਹੇ ਕੁਛ ਵੀ ਕਰਨਾ ਪਵੇ, ਤੇਰੀ ਫਿਲਮ ਨਹੀਂ ਚੱਲਣ ਦਿੰਦਾ। ਮੈਂ ਪਟਿਆਲੇ ਰਹਿਣਾ, ਆ ਕੇ ਦੇਖ ਲਈਂ।
ਮੈਂ ਉਸ ਆਵਾਜ਼ ਨੂੰ ਦੱਸ ਦਿਆਂ ਕਿ ਮੈਂ 100 ਫਿਲਮਾਂ ਕੀਤੀਆਂ ਨੇ ਤੇ ਸੱਤ ਕੁ ਮੈਂ ਬਾਲੀਵੁੱਡ ਦੀਆਂ ਫਿਲਮਾਂ ਕੀਤੀਆਂ ਨੇ। ਮੈਂ ਹੌਬੀ ਧਾਲੀਵਾਲ ਆਂ, ਮੈਂ ਖਾਸਾ ਵੱਡਾ ਆਦਮੀ ਆਂ। ਮੇਰੇ ਨਾਲ ਗੱਲ ਕਰਨ ਵਾਸਤੇ ਖਾਸੀ ਜੁਰਤ ਚਾਹੀਦੀ ਹੈ। ਜਿਹੜਾ ਕੋਈ ਇਹ ਸੋਚਦਾ ਨਾ ਵੀ ਹੌਬੀ ਨੂੰ ਰਹਿਣ ਦਿਓ। ਔਰ ਇਸ ਮੰਚ ਤੇ ਛੱਡੋ ਪਰੇ। ਜੱਟਾ।
ਮੈਂ ਇੱਥੇ ਮਾਈਕ ਇਸ ਲਈ ਹਰਮਨ ਜੀ ਤੋਂ ਫੜਿਆ ਕਿ ਮੈਂ ਇੱਥੇ ਦੱਸਣਾ ਚਾਹੁੰਦੀ ਹਾਂ, ਕਿਉਂਕਿ ਲਾਈਵ ਚੱਲ ਰਿਹਾ। ਸੋ ਮੈਂ ਇੱਥੇ ਜਦੋਂ ਵੀ ਇਸ ਮੇਲੇ ਚ ਆਉਂਦੀ ਹਾਂ, ਆਈਜੀ ਸਾਹਿਬ ਬੜੇ ਮਾਣ ਨਾਲ ਮੈਨੂੰ ਇੱਥੇ ਬੁਲਾਉਂਦੇ ਨੇ ਔਰ ਬੜੀ ਰਿਸਪੈਕਟ ਦਿੰਦੇ ਨੇ, ਬਟ ਹੌਬੀ ਧਾਲੀਵਾਲ ਜੀ ਹਮੇਸ਼ਾ ਮੇਰੇ ਨੁਕਸ ਕੱਢਦੇ ਨੇ। ਸੋ ਇਹ ਮੇਰਾ ਆਖਰੀ ਮੇਲਾ ਜੀ ਉਮਰਾ ਨੰਗਲ ਦਾ, ਇਸ ਕਰਕੇ ਇਸ ਤੋਂ ਬਾਅਦ ਮੈਂ ਨਹੀਂ ਆਵਾਂਗੀ। ਉਹਦਾ ਰੀਜ਼ਨ ਸਿਰਫ ਹੌਬੀ ਧਾਲੀਵਾਲ ਹੋਣਗੇ, ਕਿਉਂਕਿ ਹੁਣ ਤੱਕ ਤੁਸੀਂ ਦੇਖ ਰਹੇ ਹੋ ਹਰ ਚੀਜ਼ 'ਚ ਮੇਰੀ ਨੁਕਸ ਕੱਢ ਰਹੇ ਨੇ। ਸੋ ਇਸ ਕਰਕੇ ਇਹ ਮੇਰਾ ਅੱਜ ਆਖਰੀ ਉਮਰਾ ਨੰਗਲ ਦਾ ਮੇਲਾ ਹੈ। ਬਟ ਇਹਦੇ ਵਿੱਚ ਇਹ ਕਿਸੇ ਹੋਰ ਦਾ ਕਸੂਰ ਨਹੀਂ ਹੈ, ਸਿਰਫ ਇਹਨਾਂ ਦਾ ਹੈਗਾ, ਇੱਥੇ ਉਮਰਾ ਨੰਗਲ ਸਾਹਿਬ ਦਾ ਨਹੀਂ, ਕਿਉਂਕਿ ਉਹਨਾਂ ਨੇ ਜੋ ਮੈਨੂੰ ਇੱਜ਼ਤ ਮਾਨ ਦਿੱਤਾ ਹੈ, ਉਹ ਬਹੁਤ ਹੀ ਵੱਡੀ ਚੀਜ਼ ਹੈ। ਔਰ ਹੌਬੀ ਧਾਲੀਵਾਲ ਜੀ ਨੂੰ ਇਹ ਨਹੀਂ ਪਤਾ ਇੱਕ ਕੁੜੀ ਨੂੰ ਇੱਜ਼ਤ ਮਾਨ ਕਿੱਦਾਂ ਦੇਈਦਾ ਹੈ। ਮੈਂ ਕਹਿੰਦੀ ਲੱਖ ਫਿਲਮਾਂ ਕਰ ਲੈਣ, ਬਟ ਉਹ ਫਿਲਮਾਂ ਦੇ ਵਿੱਚ ਜੇ ਤੁਸੀਂ ਇੱਕ ਔਰਤ ਨੂੰ, ਇੱਕ ਧੀ ਨੂੰ, ਇੱਕ ਭੈਣ ਨੂੰ ਇੱਜ਼ਤ ਨਹੀਂ ਦੇ ਸਕਦੇ, ਤੇ ਤੁਸੀਂ ਅਦਾਕਾਰ ਕੁਹਾਣ ਦੇ ਲਾਇਕ ਨਹੀਂ ਹੈਗੇ। Thank you very much.
ਮੈਂ ਇੱਕੋ ਗੱਲ ਕਹੂੰਗਾ, ਨੀ ਤੂੰ ਖੜੀ ਨੀ ਖੜੀ ਨੀ ਮੁਟਿਆਰੇ, ਹੋ ਮੁੰਡਾ ਖੜ ਕੇ ਕੁੜੀ ਨੂੰ ਵਾਜਾਂ ਮਾਰੇ। ਕਾਹਤੋਂ ਭੁੱਲ ਗਈ ਏ ਵੈਰ ਬੁਲਾਉਣਾ, ਨੀ ਲੱਭਦੀ ਮਰ ਜੇਂਗੀ ਨੀ ਜੱਟ ਵਰਗਾ।